ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ MCQ ਕਰਾਂਗੇ। ਇਹ MCQ ਤੁਹਾਡੇ ਪੇਪਰ ਜੋ ਵੀ ਬਾਬਾ ਫਰੀਦ university of health science GNM ਦਾ ਜਾਂ ANM ਦਾ ਜਾਂ Ward Attendant ਦਾ ਜਾਂ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ, ਚਾਹੇ MLT ਹੈ, ਚਾਹੇ ਆਪਣੇ ਕੋਲ ਡਾਇਲਿਸਿਸ ਟੈਕਨੋਲੋਜੀ ਹੈ, ਕਿਉਂਕਿ ਡਾਇਲਿਸਿਸ ਟੈਕਨੋਲੋਜੀ ਦੇ ਵਿੱਚ ਤਾਂ ਇਹ ਇੰਪੋਰਟੈਂਟ ਰਹਿਣ ਵਾਲੇ ਨੇ, ਕਿਉਂਕਿ ਇਹ ਗੁਰਦੇ ਦੇ ਵਿੱਚੋਂ ਹੀ ਕੁਐਸਚਨ ਲਏ ਗਏ ਨੇਗੇ। ਇਸ ਕਰਕੇ ਬੇਟਾ, ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਆਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਬੇਟਾ 9463079680 ਨੰਬਰ ਤੇ ਸੰਪਰਕ ਕਰ ਸਕਦੇ ਨੇਗੇ ਤੇ ਜਾਂ ਫਿਰ ਸਾਡੇ ਫ੍ਰੀ WhatsApp group ਨਾਲ ਜੁੜਨ ਲਈ ਤੁਸੀਂ ਐਸੇ ਨੰਬਰ ਦੇ ਉੱਪਰ 9463079680 ਨੰਬਰ ਦੇ ਉੱਪਰ WhatsApp ਵੀ ਕਰ ਸਕਦੇ ਹੋ ਜਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈ। ਤੇ ਸਾਡੇ ਚੈਨਲ ਨੂੰ ਬੇਟਾ ਜੁਆਇਨ ਕਰਨਾ ਵੀ ਨਾ ਭੁੱਲਣਾ, ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ ਤੇ ਨਾਲ ਨਾਲ ਬੇਟਾ ਵੀਡੀਓ ਨੂੰ ਸ਼ੇਅਰ ਕਰ ਦੇਣਾ ਉਹਨਾਂ ਬੱਚਿਆਂ ਤੱਕ ਜੋ ਬੱਚੇ ਬਾਬਾ ਫਰੀਦ ਯੂਨੀਵਰਸਿਟੀ ਦੇ ਅੰਡਰ ਬੇਟਾ ਪੇਪਰ ਕੋਈ ਵੀ ਸਰਕਾਰੀ ਨੌਕਰੀ ਦੇ ਲਈ ਦੇਣਾ ਚਾਹੁੰਦੇ ਨੇ, ਤਾਂ ਉਹਨਾਂ ਬੱਚਿਆਂ ਤੱਕ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਤੇ ਆਪਣੇ ਕੋਲ ਜਿੰਨੇ ਵੀ ਕੁਐਸਚਨ ਹੋਣਗੇ, ਸਾਰੇ ਬਹੁਤ ਇੰਪੋਰਟੈਂਟ ਨੇ ਤੇ ਪੁਰਾਣੇ ਜਿਹੜੇ paper Baba Farid university of health science ਨੇ ਕੰਡਕਟ ਕੀਤੇ ਨੇ, ਉਹਨਾਂ ਵਿੱਚੋਂ ਲਏ ਗਏ ਕੁਐਸਚਨ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲਾ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ? ਗੁਰਦੇ ਦੇ ਬਾਹਰੀ ਪਰਤ ਨੂੰ ਕੀ ਕਿਹਾ ਜਾਂਦਾ ਹੈ? ਗੁਰਦੇ ਦੀ ਬਾਹਰੀ ਪਰਤ ਨੂੰ ਬੇਟਾ ਅਸੀਂ ਬੋਲਦੇ ਹਾਂ ਕੋਰਟੈਕਸ ਤੇ ਅੰਦਰਲੀ ਪਰਤ ਨੂੰ ਅਸੀਂ ਬੋਲਦੇ ਹਾਂ ਮਡੂਲਾ। ਬੇਟਾ, ਇਹਨੂੰ ਮਡੂਲਾ ਓਬਲੰਗੇਟਾ ਨਾਲ ਕਨਫਿਊਜ਼ ਨਹੀਂ ਕਰਨਾਗਾ। ਜਿਹੜੀ ਗੁਰਦੇ ਦੀ ਬਾਹਰੀ ਪਰਤ ਹੈ, ਉਹਨੂੰ ਕੋਰਟੈਕਸ ਤੇ ਅੰਦਰਲੀ ਪਰਤ ਨੂੰ ਬੇਟਾ ਮਡੂਲਾ ਬੋਲਦੇ ਆ। ਮਡੂਲਾ ਇੱਕ ਬ੍ਰੇਨ ਦਾ ਪਾਰਟ ਵੀ ਹੈਗਾ ਗਾ, ਮਡੂਲਾ ਓਬਲੰਗੇਟਾ, ਜਿਹੜਾ ਕਿ ਹਾਈਂਡ ਬ੍ਰੇਨ ਦਾ ਪਾਰਟ ਹੈ, ਪਿਛਲੇ ਦਿਮਾਗ ਦਾ ਪਾਰਟ ਹੈ, ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ ਬਾਹਰੀ ਪਰਤ ਨੂੰ ਅਸੀਂ ਕੋਰਟੈਕਸ ਬੋਲਦੇ ਹਾਂ, ਯਾਦ ਰੱਖਣਾ ਹੈ। ਹੁਣ ਨਿਕਾਸ ਪ੍ਰਣਾਲੀ, ਜਿਹੜੀ ਅਸੀਂ ਐਕਸਕ੍ਰੀਟਰੀ ਸਿਸਟਮ ਬੋਲਦੇ ਹਾਂ ਬੇਟਾ, ਜਿਹਨੂੰ ਅਸੀਂ ਨਿਕਾਸ ਪ੍ਰਣਾਲੀ ਵੀ ਬੋਲ ਦਿੰਦੇ ਹੈਗੇ ਤੇ ਅਸੀਂ ਮਲ ਮੂਤਰ ਪ੍ਰਣਾਲੀ ਵੀ ਬੋਲਿਆ ਜਾਂਦਾ ਹੈਗਾ। ਨਿਕਾਸ ਪ੍ਰਣਾਲੀ, ਮਲ ਮੂਤਰ ਪ੍ਰਣਾਲੀ ਜਾਂ ਫਿਰ ਐਕਸਕ੍ਰੀਟਰੀ ਸਿਸਟਮ ਵਿੱਚ ਕਿੰਨੀਆਂ ਯੂਰੇਟਸ ਟਿਊਬਾਂ ਹੁੰਦੀਆਂ ਬੇਟਾ? ਯੂਰੇਟਸ ਟਿਊਬਾਂ ਕਿੰਨੀਆਂ ਹੁੰਦੀਆਂ ਬੇਟਾ? ਆਪਣੇ ਕੋਲ ਦੋ ਹੁੰਦੀਆਂ। ਇਹਨੂੰ ਠੀਕ ਕਰ ਲੈਣਾ ਬੇਟਾ, ਇਹ ਇੱਕ ਨਹੀਂ ਹੁੰਦੀ ਬੇਟਾ, ਯੂਰੇਟਸ ਟਿਊਬ ਜਾਂ ਆਪਣੇ ਕੋਲ ਦੋ ਹੁੰਦੀਆਂ ਹੈਗੀਆਂ, ਯਾਦ ਰੱਖਣੀਆਂ ਹੈਗੀਆਂ। ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ ਵੀ। ਪਿਸ਼ਾਬ ਕੱਢਣ ਵਾਲੀ ਪ੍ਰਣਾਲੀ ਬੇਟਾ, ਜਿਹਨੂੰ ਮਲ ਮੂਤਰ ਪ੍ਰਣਾਲੀ ਕਹਿੰਦੇ ਆ, ਦਾ ਦੂਜਾ ਨਾਮ ਗੁਰਦੇ ਦੀ ਪ੍ਰਣਾਲੀ ਵੀ ਕਿਹਾ ਜਾਂਦਾ ਬੇਟਾ, ਇਹ ਵੀ ਯਾਦ ਰੱਖਣਾ ਹੈਗਾ। ਐਕਸਕ੍ਰੀਟਰੀ ਸਿਸਟਮ ਬੇਟਾ, ਐਂਡੋਕਰਾਈਨ ਪ੍ਰਣਾਲੀ ਨੂੰ ਅਸੀਂ ਹਾਰਮੋਨਲ ਸਿਸਟਮ ਵੀ ਬੋਲ ਦਿੰਦੇ ਹੈਗੇ। ਗੈਸਟ੍ਰਿਕ ਸਿਸਟਮ ਨੂੰ ਅਸੀਂ ਡਾਈਜੈਸਟਿਵ ਸਿਸਟਮ ਵੀ ਕਿਹਾ ਜਾਂਦਾ ਹੈਗਾ। ਤੇ ਬੇਟਾ, ਆਪਣੇ ਕੋਲ ਪਿੱਛੇ ਜੇ ਕੁਐਸਚਨ ਪੇਪਰ ਦੇ ਵਿੱਚ ਇੱਕ ਕੁਐਸਚਨ ਆਇਆ ਸੀਗਾ, Storage house of the urine, storage house of the urine ਕਿਹਨੂੰ ਕਿਹਾ ਜਾਂਦਾ ਹੈ? ਯੂਰਿਨ ਦੇ ਸਟੋਰ ਹਾਊਸ ਨੂੰ ਬੇਟਾ ਅਸੀਂ ਬੋਲਦੇ ਹਾਂ ਯੂਰੀਨਰੀ ਬਲੈਡਰ ਬੇਟਾ, ਯੂਰੀਨਰੀ ਬਲੈਡਰ। ਚੌਥਾ ਕੁਐਸਚਨ ਦੇਖੋ, ਮਨੁੱਖੀ ਗੁਰਦੇ ਦੀਆਂ ਕਾਰਜਸ਼ੀਲ ਇਕਾਈਆਂ ਹੇਠ ਲਿਖਿਆਂ ਵਿੱਚੋਂ ਕਿਹੜੀਆਂ ਨੇ? ਬੇਟਾ, ਮਨੁੱਖੀ ਗੁਰਦੇ ਦੀਆਂ ਕਾਰਜਸ਼ੀਲ ਇਕਾਈਆਂ ਬੇਟਾ ਹੈਗੀਆਂ ਨੈਫਰੋਨਜ। ਇੱਕ ਗੁਰਦੇ ਦੇ ਵਿੱਚ ਬੇਟਾ ਲਗਭਗ 10 ਲੱਖ ਦੇ ਕਰੀਬ ਬੇਟਾ ਨੈਫਰੋਨ ਹੁੰਦੇ ਨੇ, ਯਾਦ ਰੱਖਣਾ ਹੈਗਾ। ਨੈਫਰੋਨ ਬੇਟਾ ਫੰਕਸ਼ਨਲ ਯੂਨਿਟ ਹੈਗੇ ਗੁਰਦੇ ਦੇ, ਤੇ ਨਿਊਰੋਨ ਜਿਹੜੇ ਹੈਗੇ ਉਹ ਦਿਮਾਗ ਤੇ ਰੀੜ੍ਹ ਦੀ ਹੱਡੀ ਦੇ ਬੇਟਾ ਫੰਕਸ਼ਨਲ ਯੂਨਿਟ ਹੈ, ਯਾਦ ਰੱਖਣਾ ਹੈਗਾ। ਮਾਇਓਸਾਈਟਸ ਬੇਟਾ ਮਸਲ ਸੈੱਲ ਨੂੰ ਬੋਲਿਆ ਜਾਂਦਾ ਹੈਗਾ। ਗੈਂਗਲੀਓਨਜ ਬੇਟਾ, ਗੈਂਗਲੀਓਨਜ ਗਰੁੱਪ ਆਫ ਨਿਊਰੋਨਜ ਜਾਂ ਗਰੁੱਪ ਆਫ ਨਿਊਰੋਨ ਜਾਂ ਮਾਸ ਆਫ ਨਿਊਰੋਨਜ ਨੂੰ ਅਸੀਂ ਗੈਂਗਲੀਓਨਜ ਬੋਲਦੇ ਹਾਂ ਬੇਟਾ। ਇਹ ਸਾਰੀਆਂ ਚੀਜ਼ਾਂ ਤੁਹਾਡੇ ਟਿਪਸ ਦੇ ਉੱਪਰ ਹੋਣੀ ਚਾਹੀਦੀਆਂ ਵੀ ਸਾਡੇ ਸਰੀਰ ਦੇ ਵਿੱਚ ਕੀ ਕੁਛ ਪਿਆ ਹੈਗਾ ਬੇਟਾ। ਸਾਰੀਆਂ ਚੀਜ਼ਾਂ ਜੇਕਰ ਤੁਸੀਂ ਯਾਦ ਰੱਖੋਗੇ ਤਾਂ ਹੀ ਪੇਪਰ ਨੂੰ ਕੁਆਲੀਫਾਈ ਕਰੋਗੇ। ਕੇਂਦਰਿਤ ਪਿਸ਼ਾਬ ਪੈਦਾ ਕਰਨ ਲਈ ਪਾਣੀ ਦੀ ਵੱਡੀ ਮਾਤਰਾ ਵਿੱਚ ਪੁਨਰ ਸ਼ੋਸ਼ਣ ਕਿਸ ਵਿੱਚ ਹੁੰਦਾ ਹੈ? ਬੇਟਾ, ਪੁਨਰ ਸ਼ੋਸ਼ਣ ਹੁੰਦਾ ਕਲੈਕਟਿੰਗ ਡਕਟ ਦੇ ਵਿੱਚ, ਇਕੱਠੀ ਕਰਨ ਵਾਲੀ ਨਾਲੀ ਦੇ ਵਿੱਚ ਬੇਟਾ, ਯਾਦ ਰੱਖਣਾ ਹੈਗਾ। ਡੀ ਆਪਸ਼ਨ ਠੀਕ ਹੈ। ਨੈਫਰੋਨ ਦੇ ਹੇਠ ਲਿਖੇ ਭਾਗਾਂ ਵਿੱਚੋਂ ਕਿਹੜਾ ਬੇਟਾ ਰੈਨਿਨ ਐਂਜੀਓਟੈਂਸਿਨੋਜਨ ਬੇਟਾ, ਰੈਨਿਨ ਐਂਜੀਓਟੈਂਸਿਨੋਜਨ ਵਿਧੀ ਨੂੰ ਬੇਟਾ ਆਪਣੇ ਕੋਲ ਕੰਟਰੋਲ ਕਰਦਾ ਹੈਗਾ, ਨਿਯੰਤਰਿਤ ਕਰਦਾ ਜਾਂ ਕੰਟਰੋਲ ਕਰਦਾ? ਉਹ ਹੈਗਾ ਜਕਸਟਾ ਗਲੋਮਰੂਲਰ ਉਪਕਰਨ ਅਪਰੇਟਸ ਬੇਟਾ, ਜਕਸਟਾ ਗਲੋਮਰੂਲਰ ਅਪਰੇਟਸ। ਸੱਤਵਾਂ ਕੁਐਸਚਨ ਦੇਖੋ ਬੇਟਾ, ਪਿਸ਼ਾਬ ਨੂੰ ਸਰੀਰ ਵਿੱਚੋਂ, ਸਰੀਰ ਦੇ ਪਿਸ਼ਾਬ ਬਲੈਡਰ ਤੋਂ ਬਾਹਰ ਕੌਣ ਲੈ ਕੇ ਆਉਂਦਾ ਹੈਗਾ? ਉਹ ਲੈ ਕੇ ਆਉਂਦਾ ਯੂਰੇਥਰਾ। ਬੇਟਾ, ਸਾਡੇ ਸਰੀਰ ਦੇ ਵਿੱਚ ਸਭ ਤੋਂ ਪਹਿਲਾਂ ਗੁਰਦੇ ਹੁੰਦੇ ਨੇਗੇ, ਗੁਰਦੇ ਤੋਂ ਬਾਅਦ ਯੂਰੀਟਰ ਆ ਜਾਂਦੀਆਂ ਦੋ, ਫਿਰ ਦੋ, ਇੱਕ ਆਪਣੇ ਯੂਰੀਨਰੀ ਬਲੈਡਰ ਆ ਜਾਂਦਾ, ਫਿਰ ਯੂਰੇਥਰਾ ਆ ਜਾਂਦਾ। ਯੂਰੇਥਰਾ ਦੇ ਥਰੂ ਬੇਟਾ ਯੂਰਿਨ ਹੈ ਜਿਹੜਾ ਉਹ ਪਾਸ ਆਊਟ ਹੋ ਜਾਂਦਾ ਹੈਗਾ। ਯੂਰੀਥਰਾ ਇੱਕ ਮਸਕੂਲਰ ਟਿਊਬ ਹੈ ਬੇਟਾ, ਯਾਦ ਰੱਖਣਾ, ਮਸਕੂਲਰ ਟਿਊਬ ਹੈ, ਮਸਲਜ਼ ਦੀ ਬਣੀ ਹੋਈ ਹੈ, ਮਾਸਪੇਸ਼ੀਆਂ ਦੀ ਬਣੀ ਹੋਈ ਟਿਊਬ ਹੈ। ਵਾਲਾਂ ਦੀ ਪਿੰਨ ਵਰਗੀ ਬੇਟਾ, ਹੇਅਰ ਪਿੰਜ ਵਰਗੀ ਬੇਟਾ ਜੋ ਬਣਤਰ ਹੈ, ਨੈਫਰੋਨ ਦਾ ਹਿੱਸਾ ਹੈ, ਉਹਨੂੰ ਅਸੀਂ ਲੂਪ ਆਫ ਹੈਨਲੇ ਬੋਲਦੇ ਹਾਂ ਬੇਟਾ, ਲੂਪ ਆਫ ਹੈਨਲੇ। ਪਿਸ਼ਾਬ ਦੀ ਨਿਕਾਸ ਪ੍ਰਣਾਲੀ ਵਿੱਚ ਰਹਿੰਦ ਖੂੰਹਦ ਨੂੰ ਹਟਾਉਣ ਦੇ ਕਦਮਾਂ ਦਾ ਸਹੀ ਕ੍ਰਮ ਬੇਟਾ ਆਪਾਂ ਨੂੰ ਪਤਾ ਹੈਗਾ। ਸਭ ਤੋਂ ਪਹਿਲਾਂ ਗੁਰਦੇ ਆਉਂਦੇ ਨੇ, ਫਿਰ ਯੂਰੇਟਸ ਆ ਜਾਂਦੀਆਂ, ਫਿਰ ਪਿਸ਼ਾਬ ਬਲੈਡਰ, ਫਿਰ ਯੂਰੇਥਰਾ। ਸੀ ਆਪਸ਼ਨ ਬਿਲਕੁਲ ਕਰੈਕਟ ਹੈ। 10ਵਾਂ ਕੁਐਸਚਨ ਬੇਟਾ, ਮਨੁੱਖ ਦੇ ਹਰੇਕ ਗੁਰਦੇ ਵਿੱਚ ਪਿਸ਼ਾਬ ਵਾਲੀਆਂ ਟਿਊਬਾਂ ਬੇਟਾ, ਜਿਹਨੂੰ ਯੂਰਿਨੀਫੈਰਸ ਟਿਊਬਿਊਲਜ਼ ਬੋਲ ਦਿੰਦੇ ਆ ਜਾਂ ਨੈਫਰੋਨ ਬੋਲ ਦਿੰਦੇ ਆ ਬੇਟਾ, ਉਹ ਆਪਣੇ ਕੋਲ 10 ਲੱਖ ਦੇ ਕਰੀਬ ਹੁੰਦੀਆਂ, 1 ਗੁਣਾ 10 ਦੀ ਪਾਵਰ 6, ਲਗਭਗ 10 ਲੱਖ ਹੋ ਗਿਆ ਬੇਟਾ ਇਹ, ਠੀਕ ਹੈ। ਇੰਨੀਆਂ ਟਿਊਬਾਂ ਜਿਹੜੀਆਂ ਹੈਗੀਆਂ ਇੱਕ ਗੁਰਦੇ ਦੇ ਵਿੱਚ ਹੁੰਦੀਆਂ ਹੈਗੀਆਂ, ਯਾਦ ਰੱਖਣੀਆਂ। ਹੁਣ ਬੇਟਾ, ਇਹੀ ਕੁਐਸਚਨ ਤੁਹਾਨੂੰ ਇੰਗਲਿਸ਼ ਮੀਡੀਅਮ ਦੇ ਵਿੱਚ ਵੀ ਮਿਲ ਜਾਣਗੇ, ਕਿਉਂਕਿ ਆਪਾਂ ਨੂੰ ਪਤਾ ਹੈਗਾ ਜਿਹੜਾ GNM ਦਾ ਪੇਪਰ ਹੈ ਉਹ ਇੰਗਲਿਸ਼ ਮੀਡੀਅਮ ਦੇ ਵਿੱਚ ਹੁੰਦਾ ਹੈਗਾ। ਤਾਂ ਤੁਸੀਂ ਔਨਲਾਈਨ ਕੋਚਿੰਗ ਲੈਣੀ ਹੈ, ਨੋਟਸ ਲੈਣੇ ਹੈ, ਤੁਸੀਂ ਨੰਬਰ ਯਾਦ ਰੱਖਣਾ 9463079680। ਤੇ ਬੇਟਾ, ਆਪਾਂ ਅਗਲੇ ਕੁਐਸਚਨ ਦੇਖਦੇ ਹਾਂਗੇ। ਅਗਲੇ ਕੁਐਸਚਨ, ਮਨੁੱਖੀ ਨਹੁੰ ਕਿਸ ਦੇ ਬਣਦੇ ਨੇ? ਮਨੁੱਖੀ ਨਹੁੰ ਹੋ ਗਏ ਜਾਂ ਹੇਅਰ ਹੋ ਗਏ, ਉਹ ਕੈਰਾਟਿਨ ਨਾਂ ਦੇ ਪ੍ਰੋਟੀਨ ਦੇ ਬਣਦੇ ਨੇ। ਯਾਦ ਰੱਖਣਾ, ਕੈਰਾਟਿਨ ਨਾਂ ਦੇ ਪ੍ਰੋਟੀਨ ਦੇ ਬਣਦੇ ਨੇਗੇ। ਹੁਣ ਸਬੀਸ਼ੀਅਸ ਗਲੈਂਡ ਹੋ ਗਏ, ਸਵੈਟ ਗਲੈਂਡ ਹੋ ਗਏ, ਚਮੜੀ ਦੇ ਵਿੱਚ ਹੁੰਦੇ ਨੇ। ਚਮੜੀ ਸਾਡਾ ਸਰੀਰ ਦਾ ਸਭ ਤੋਂ ਵੱਡਾ ਅੰਗ ਹੈ, ਯਾਦ ਰੱਖਣਾ ਹੈਗਾ। ਚਮੜੀ ਦੀ ਉੱਪਰਲੀ ਪਰਤ ਦਾ ਨਾਮ ਬੇਟਾ ਐਪੀਡਰਮਿਸ ਬੋਲਿਆ ਜਾਂਦਾ, ਉੱਪਰਲੀ ਪਰਤ ਨੂੰ ਐਪੀਡਰਮਿਸ। ਚੌਥਾ ਕੁਐਸਚਨ ਦੇਖੋ ਬੇਟਾ, ਸਟ੍ਰੈਟੀਫਾਈਡ ਸਕੁਆਮਸ ਐਪੀਥੀਲੀਅਮ ਇਹ ਫੈਰਿੰਕਸ ਦੇ ਵਿੱਚ ਹੁੰਦੀ ਹੈ। ਫੈਰਿੰਕਸ ਬੇਟਾ ਇੱਕ ਕਾਮਨ ਪਲੇਸ ਹੈ ਜਿੱਥੇ ਸਾਹ ਨਾਲ ਜਿਹੜਾ ਨੇਜਲ ਚੈਂਬਰ ਵੀ ਆ ਕੇ ਓਪਨ ਕਰਦਾ ਤੇ ਆਪਣੇ ਕੋਲ ਓਰਲ ਕੈਵਿਟੀ ਵੀ ਜਾ ਕੇ ਓਪਨ ਕਰਦੀ ਹੈ, ਉਹਨੂੰ ਅਸੀਂ ਫੈਰਿੰਕਸ ਬੋਲਦੇ ਹਾਂ। ਕਾਮਨ ਪਲੇਸ ਹੈ, ਠੀਕ ਹੈ, ਜਿੱਥੇ ਆਪਣੇ ਕੋਲ ਸਾਹ ਦੀ ਜਿਹੜੀ ਨੇਜਲ ਚੈਂਬਰ ਹੈ ਉਹ ਓਪਨ ਕਰਦਾ ਤੇ ਆਪਣੇ ਕੋਲ ਡਾਈਜੈਸਟਿਵ ਸਿਸਟਮ ਦਾ ਜਿਹੜਾ ਓਰਲ ਕੈਵਿਟੀ ਓਪਨ ਕਰਦੀ ਹੈ, ਉਹਨੂੰ ਫੈਰਿੰਕਸ ਬੋਲਦੇ ਹਾਂ। ਇੱਥੇ ਸਟ੍ਰੈਟੀਫਾਈਡ ਸਕੁਆਮਸ ਐਪੀਥੀਲੀਅਮ ਹੁੰਦੀ ਹੈਗੀ। ਇਹ ਆਪਸ਼ਨ ਬਿਲਕੁਲ ਕਰੈਕਟ ਹੈ। ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਅੰਗ ਬੇਟਾ ਚਮੜੀ ਹੈ। ਜੇ ਤੁਹਾਨੂੰ ਪੁੱਛ ਲੈਣ ਸਭ ਤੋਂ ਵੱਡਾ ਚਮੜੀ ਲਾਸਿਕਾ ਪ੍ਰਣਾਲੀ ਕਿਹੜੀ ਹੈ, ਲਾਸਿਕਾ ਅੰਗ ਕਿਹੜਾ ਹੈਗਾ ਬੇਟਾ? ਲਾਸਿਕਾ ਜਾਂ ਲਿੰਫੈਟਿਕ ਔਰਗਨ ਅਸੀਂ ਸਪਲੀਨ ਨੂੰ ਬੋਲਦੇ ਹਾਂ। ਸਭ ਤੋਂ ਵੱਡਾ ਅੰਗ ਬੇਟਾ ਚਮੜੀ ਹੈ। ਸਭ ਤੋਂ ਵੱਡਾ ਗਲੈਂਡ ਲੀਵਰ ਹੈ। ਸਭ ਤੋਂ ਵੱਡਾ ਅੰਦਰੂਨੀ ਅੰਗ ਲੀਵਰ ਹੈ। ਸਭ ਤੋਂ ਵੱਡਾ ਬਾਹਰੀ ਅੰਗ ਚਮੜੀ ਹੈ। ਬੇਟਾ, ਇਹ ਕੁਐਸਚਨ ਕਿਸੇ ਵੀ ਐਂਗਲ ਤੋਂ ਕਿਸੇ ਵੀ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ, ਗਲਤੀ ਨਹੀਂ ਕਰਕੇ ਆਣੀ। ਹੁਣ ਏਰੀਓਲਰ ਕਨੈਕਟਿਵ ਟਿਸ਼ੂ ਮਨੁੱਖੀ ਚਮੜੀ ਵਿੱਚ ਕਿੱਥੇ ਮੌਜੂਦ ਹੁੰਦੇ ਨੇ? ਏਰੀਓਲਰ ਕਨੈਕਟਿਵ ਟਿਸ਼ੂ ਹੈ ਜਿਹੜੇ ਉਹ ਡਰਮਿਸ ਦੇ ਵਿੱਚ ਹੁੰਦੇ ਨੇ। ਵਾਲਾਂ ਦਾ ਰੰਗ ਹੋ ਗਿਆ, ਚਮੜੀ ਦਾ ਰੰਗ ਹੋ ਗਿਆ ਬੇਟਾ, ਉਹ ਮੈਲਾਨਿਨ ਨਾਂ ਦੇ ਪਿਗਮੈਂਟ ਕਾਰਨ ਹੁੰਦਾ ਹੈਗਾ। ਹੁਣ ਆਪਣੇ ਕੋਲ ਨੈਕਸਟ ਕੁਐਸਚਨ, ਇੱਕ ਰੇਸ਼ੇਦਾਰ ਪ੍ਰੋਟੀਨ ਜੋ ਚਮੜੀ ਦੀ ਸਤ੍ਹਾ ਦੀ ਤਾਕਤ ਅਤੇ ਪਾਣੀ ਪ੍ਰਤੀਰੋਧ ਪ੍ਰਦਾਨ ਕਰਨ ਲਈ ਜ਼ਿੰਮੇਵਾਰ ਹੈਗਾ, ਉਹ ਹੈਗਾ ਬੇਟਾ ਕੈਰਾਟਿਨ, ਠੀਕ ਹੈ, ਕੈਰਾਟਿਨ ਨਾਂ ਦਾ ਪ੍ਰੋਟੀਨ। ਮਨੁੱਖੀ ਦਿਲ ਵਿੱਚ ਮੌਜੂਦ ਪ੍ਰੋਟੀਨ ਕਿਹੜਾ ਬੇਟਾ? ਉਹ ਹੈਗਾ ਮਾਇਓਗਲੋਬਿਨ ਪ੍ਰੋਟੀਨ ਹੈ ਜਿਹੜਾ ਮਨੁੱਖੀ ਦਿਲ ਦੇ ਵਿੱਚ ਮੌਜੂਦ ਹੁੰਦਾ। ਮਾਇਓ ਮੀਨਜ਼ ਮਸਲ, ਕਿਉਂਕਿ ਸਾਡਾ ਜਿਹੜਾ ਮਨੁੱਖੀ ਦਿਲ ਹੈਗਾ ਉਹ ਮਸਕੂਲਰ ਬੋਡੀ ਹੈ, ਮਸਲਜ਼ ਦਾ ਬਣਿਆ ਹੋਇਆ, ਕਾਰਡੀਅਕ ਮਸਲ ਦਾ ਬਣਿਆ ਹੋਇਆ ਹੈ। ਕਾਰਡੀਅਕ ਮਸਲਜ਼ ਦੇ ਵਿੱਚ ਬੇਟਾ ਪ੍ਰੋਟੀਨ ਮਾਇਓਗਲੋਬਿਨ ਹੁੰਦਾ ਹੈਗਾ। ਕੈਰਾਟਿਨ ਪ੍ਰੋਟੀਨ ਹੈ ਜਿਹੜਾ ਉਹ ਹੇਅਰ ਤੇ ਨੇਲਜ਼ ਦੇ ਵਿੱਚ ਹੁੰਦਾ। ਇਹਨੂੰ ਠੀਕ ਕਰ ਲਿਓ ਬੇਟਾ। ਨੋਹਾਂ ਦੇ ਵਿੱਚ ਨਹੁੰ ਜਿਹੜੇ ਹੁੰਦੇ ਨੇਗੇ ਉਹ ਕਿਹਦੀ ਮੋਡੀਫਾਈ, ਕਿਹੜੇ ਸੈਲਜ਼ ਦੀ ਮੋਡੀਫਿਕੇਸ਼ਨ ਹੈ? ਉਹ ਐਪੀਡਰਮਲ ਸੈਲਜ਼ ਦੀ ਮੋਡੀਫਿਕੇਸ਼ਨ ਹੈਗੀ ਬੇਟਾ। ਇੰਪੋਰਟੈਂਟ ਕੁਐਸਚਨ ਹੈਗੇ। ਜੇ ਤੁਹਾਨੂੰ ਸਾਰੇ ਕੁਐਸਚਨ ਚੰਗੇ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਬੇਟਾ। ਸਕਰੀਨ ਦੇ ਉੱਪਰ 9463079680 ਨੰਬਰ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਔਨਲਾਈਨ ਕੋਚਿੰਗ ਲੈ ਸਕਦੇ ਹੋ। ਬਾਕੀ ਬੇਟਾ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਤੱਕ, ਜੋ ਬੱਚੇ ਚਾਹੇ ਪੈਰਾਮੈਡੀਕਲ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। ਹੁਣ ਬੇਟਾ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸ ਰਿਹਾ ਹੈਗਾ, ਆਪਣੇ ਕੋਲ ਜਿਹੜਾ ਨੀਟ ਦਾ ਪੇਪਰ ਹੈਗਾ, ਨੀਟ 2025 ਪੇਪਰ ਬੇਟਾ ਮਈ ਦੇ ਵਿੱਚ ਹੋ ਰਿਹਾ ਹੈਗਾ। ਨੀਟ 2025 ਪੇਪਰ 2026 ਦੇ ਵਿੱਚ ਹੋ ਰਿਹਾ ਬੇਟਾ, 2026 ਦੇ ਵਿੱਚ ਹੋ ਰਿਹਾ ਹੈਗਾ ਮਈ ਦੇ ਵਿੱਚ। ਤੇ ਬੇਟਾ ਜੋ ਬੱਚੇ ਔਨਲਾਈਨ ਨੀਟ ਦੇ ਪੁਰਾਣੇ ਪੇਪਰ ਬੇਟਾ 20 ਸਾਲਾਂ ਦੇ ਪੇਪਰਾਂ ਨੂੰ ਸੋਲਵ ਕਰਨਾ ਚਾਹੁੰਦੇ ਨੇ, ਮਾਤਰ ਬੇਟਾ ਬਹੁਤ ਘੱਟ ਫੀਸ ਦੇ ਵਿੱਚ, ਸਿਰਫ ਤੇ ਸਿਰਫ ਬੇਟਾ ਅਸੀਂ 1000 ਰੁਪਇਆ ਫੀਸ ਰੱਖੀ ਹੈਗੀ, ਜਿਹਦੇ ਵਿੱਚ ਅਸੀਂ ਬਾਇਓਲੋਜੀ ਦੇ ਪੇਪਰ ਹੈ ਜਿਹੜੇ ਪੁਰਾਣੇ 20 ਸਾਲਾਂ ਦੇ ਪੇਪਰ ਬਾਇਓਲੋਜੀ ਦੇ, ਉਹ ਸੋਲਵ ਕਰਵਾਵਾਂਗੇ। ਤਾਂ ਬਾਇਓਲੋਜੀ ਦੀ ਜਿਹੜੇ ਨੀਟ ਦੇ ਪੇਪਰ ਹੈ ਬਾਇਓਲੋਜੀ ਵਾਸਤੇ, ਉਹਨਾਂ ਦੀ ਕੋਚਿੰਗ ਲੈਣ ਲਈ ਬੇਟਾ ਬਾਇਓਲੋਜੀ ਦੇ ਨੀਟ ਦੇ ਪੁਰਾਣੇ ਪੇਪਰ ਬੇਟਾ ਜਿੰਨੇ ਵੀ 20 ਸਾਲਾਂ ਦੇ ਵਿੱਚ ਹੋਏ ਨੇਗੇ, ਉਹਨਾਂ ਪੇਪਰਾਂ ਨੂੰ ਸੋਲਵ ਕਰਨ ਵਾਸਤੇ ਸਾਡੇ ਨਾਲ ਜੁੜੋ। ਔਨਲਾਈਨ ਕੋਚਿੰਗ ਬੇਟਾ 9463079680 ਨਾਲ ਸੰਪਰਕ ਕਰੋ। Thank you so much for watching my channel Education Hub Ambe Institute Mansa ਤੇ ਪਟਿਆਲਾ।